ਵਾਹਿਗੁਰੂ ਜੀ, ਇਨਸਾਨੀਅਤ ਦੇ ਨਾਤੇ ਵੀਡੀਓ ਸ਼ੇਅਰ ਕਰ ਦਿਓ। ਇੱਕ ਮਾਂ ਦਾ ਪੁੱਤ ਮੰਜੇ ਤੇ ਤੜਫਦਾ ਪਿਆ, 2 ਪੁੱਤ ਪਹਿਲਾਂ ਹੀ ਮਰ ਚੁੱਕੇ ਆ ਮਾਂ ਦੇ, ਬਸ ਆਹੀ ਰਹਿ ਗਿਆ, ਹੋਰ ਕੋਈ ਨਹੀਂ ਸਹਾਰਾ, ਦੋਵੇਂ ਮਾਂ ਪੁੱਤ ਰਹਿੰਦੇ ਆ। ਕਿਰਪਾ ਕਰਕੇ ਵੀਡੀਓ ਸ਼ੇਅਰ ਕਰ ਦਿਓ ਤੇ ਸੁਣਿਓ ਜ਼ਰੂਰ ਬੇਨਤੀ ਮਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਪਿੰਡ ਰਾਮਾ ਤਲਵੰਡੀ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦੇ ਲਾਗੇ ਪਹੁੰਚੇ ਆ। ਇਹ ਜੋ ਵੀਰ ਆ, ਉਮਰ ਇਹਦੀ ਸਾਰੀ ਹੈਗੀ ਆ 26-27 ਸਾਲ। ਹਾਲਾਤ ਵੇਖ ਕੇ ਤਰਸ ਆ ਰਿਹਾ, ਰੋਣਾ ਆ ਰਿਹਾ ਵਾ ਕਿ ਕਿੱਦਾਂ ਤੜਫਦਾ ਪਿਆ ਵੀਰ। ਸੈੱਲ ਡਾਊਨ ਆ, ਪੀਲੀਆ ਹੋਇਆ ਆ, ਬੁਰਾ ਹਾਲ ਆ। ਤੇ ਮਾਤਾ ਜੀ ਦੇ 2 ਬੱਚੇ ਜਿਹੜੇ ਪਹਿਲਾਂ ਵੀ ਪੂਰੇ ਹੋ ਚੁੱਕੇ ਆ, ਹਸਬੈਂਡ ਵੀ ਹੈ ਨਹੀਂ ਆ ਤੇ ਦੋਵੇਂ ਮਾਂ ਪੁੱਤ ਰਹਿੰਦੇ ਆ। ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਪਰਿਵਾਰ ਦੀ ਬਾਂਹ ਫੜੀ ਜਾਵੇ ਤੇ ਇਹਦਾ ਇਲਾਜ ਜਿਹੜਾ ਵਾ ਕਰਾਇਆ ਜਾਵੇ। ਤੇ ਮਾਤਾ ਜੀ, ਕਿੰਨਾ ਚਿਰ ਹੋ ਗਿਆ ਇਹਨੂੰ ਵੀਰ ਨੂੰ ਬਿਮਾਰ ਹੋਏ ਨੂੰ?
ਇਹਨੂੰ 5-6 ਦਿਨ ਹੋ ਗਏ।
5-6 ਦਿਨ ਹੋ ਗਏ।
ਹਾਂਜੀ।
ਕਿਤੇ ਦਿਖਾਇਆ ਨਹੀਂ ਤੁਸੀਂ ਹਸਪਤਾਲ ਕਿਤੇ?
ਨਾ, ਹਸਪਤਾਲ ਨਹੀਂ ਵਿਖਾਇਆ।
ਕਿਉਂ ਨਹੀਂ ਵਿਖਾਇਆ?
ਪੈਸੇ ਨਹੀਂ ਹੈਗੇ।
ਪੈਸੇ ਨਹੀਂ ਹੈਗੇ? ਤੇ ਉਦਾਂ ਲੋਕਲ ਡਾਕਟਰ ਨੂੰ ਮਾੜਾ ਮੋਟਾ ਦਵਾਈ ਦਾਰੂ ਦਵਾਇਆ?
ਹਾਂ, ਉਸ ਤਰ੍ਹਾਂ ਮੈਂ ਵਿਖਾ ਲਿਆ।
ਹੁਣ ਕੀ ਕਹਿੰਦੇ ਡਾਕਟਰ ਕਿ ਹਸਪਤਾਲ ਲੈ ਜਾਓ?
ਹਾਂਜੀ।
ਸੰਗਤ ਜੀ, ਹਸਪਤਾਲ ਲੈ ਕੇ ਅੱਜ ਅਸੀਂ ਚੱਲੇ ਆਂ। ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਤਿਲ ਫੁੱਲ ਦਸਵੰਧ 100, 200, 500 ਜੋ ਭੇਜ ਕੇ ਤੇ ਵੀਰ ਦਾ ਇਲਾਜ ਕਰਾਇਆ ਜਾਵੇ, ਤਾਂ ਜੋ ਇਹ ਮਾਂ ਦਾ ਇਕੱਲਾ ਸਹਾਰਾ ਵਾ, ਹੋਰ ਕੋਈ ਪਰਿਵਾਰ ਦਾ ਮੈਂਬਰ ਨਹੀਂ ਹੈਗਾ ਇਹਨਾਂ ਦੇ।
ਹਾਂਜੀ ਵਾਹਿਗੁਰੂ ਜੀ, ਅੱਜ ਅਸੀਂ ਇਸ ਵੀਰ ਨੂੰ ਹਸਪਤਾਲ ਸ਼ਿਫਟ ਕਰਨ ਲੱਗੇ ਹਾਂ। ਤੁਹਾਡੇ ਸੰਗਤ ਦਾ ਸਾਥ ਚਾਹੀਦਾ, ਕਿਉਂਕਿ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਦਾਨੀ ਸੱਜਣਾਂ ਨੂੰ ਜਿਹੜੇ 100, 200, 500 ਭੇਜ ਕੇ ਤੇ ਪਰਿਵਾਰ ਦੀ ਮਦਦ ਕਰਦੇ ਆ। ਅੱਜ ਅਸੀਂ ਇਸ ਪਰਿਵਾਰ ਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ, ਜਾ ਕੇ ਐਡਮਿਟ ਕਰਕੇ ਟ੍ਰੀਟਮੈਂਟ ਸਟਾਰਟ ਕਰ ਦੇਣ ਲੱਗੇ ਹਾਂ। ਸੰਗਤ ਜੀ, ਕਿਰਪਾ ਕਰਕੇ ਮਦਦ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਦਿੱਤਾ ਦਸਵੰਧ, ਜੋ ਤੁਸੀਂ ਦਸਵੰਧ ਭੇਜਦੇ ਹੋ ਲੋੜਵੰਦਾਂ ਲਈ, ਇਹੋ ਜਿਹੇ ਲੋੜਵੰਦਾਂ ਦੇ ਲੇਖੇ ਲੱਗਦਾ ਆ। ਤੇ ਆਜੋ ਆਪਾਂ ਸਾਰੇ ਰਲ ਮਿਲ ਕੇ ਇਹ ਵੀਰ ਦੀ ਮਦਦ ਕਰੀਏ, ਕਿਉਂਕਿ ਹਾਲਾਤ ਇੰਨੇ ਮਾੜੇ ਆ ਕੋਈ ਹਿਸਾਬ ਨਹੀਂ। ਘਰ 'ਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ। ਆਹੀ ਵੀਰ ਸੀ ਜਿਹੜਾ ਦਿਹਾੜੀ ਟੱਪਾ ਕਰਕੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਦੋਵੇਂ ਮਾਂ ਪੁੱਤ ਹੀ ਰਹਿੰਦੇ ਆ। ਅਸੀਂ ਹਸਪਤਾਲ ਲੈ ਆਏ ਆ। ਸੰਗਤ ਜੀ, ਕਿਰਪਾ ਕਰਕੇ ਅੱਗੇ ਤੁਸੀਂ ਆਪਣਾ ਫਰਜ਼ ਨਿਭਾਓ। ਅਸੀਂ ਆਪਣਾ ਫਰਜ਼ ਨਿਭਾ ਲਿਆ, ਇਹਨਾਂ ਨੂੰ ਹਸਪੀਟਲ ਸ਼ਿਫਟ ਕਰਤਾ, ਤੇ ਤੁਸੀਂ ਆਪਣਾ ਫਰਜ਼ ਨਿਭਾਓ। ਜੋ ਵੀ ਦਵਾਈ ਦਾਰੂ, ਜੋ ਵੀ ਟ੍ਰੀਟਮੈਂਟ ਆ, ਤੁਹਾਨੂੰ ਸਾਰਿਆਂ ਨੂੰ ਦੱਸਾਂਗੇ। ਜੋ ਵੀ ਮੇਰਾ ਵੀਰ ਭਰਾ ਸੇਵਾ ਕਰਨਾ ਚਾਹੁੰਦਾ, ਆ ਕੇ ਇਸ ਪਰਿਵਾਰ ਦੀ ਮਦਦ ਕਰੇ, ਕਿਉਂਕਿ ਬਾਬੇ ਨਾਨਕ ਨੇ ਆਪ ਤਾਂ ਆਉਣਾ ਨਹੀਂ, ਤੁਹਾਡੇ ਵਰਗੀ ਸੰਗਤ ਨੂੰ ਹੀ ਭੇਜਣਾ ਆ। ਤੇ ਆਜੋ ਆਪਾਂ ਇਸ ਪਰਿਵਾਰ ਦੀ ਮਦਦ ਕਰੀਏ ਤੇ ਲੋੜਵੰਦਾਂ ਦੇ ਲੇਖੇ ਜਿਹੜਾ ਆਪਣਾ ਦਸਵੰਧ ਲਾਈਏ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।